ਪੰਜਾਬ ਦੇ ਨਾਲ।
ਇਹ ਮੈਂ ਇਹ ਵੀ ਸੁਣਿਆ ਦਿੱਲੀ ਦੇ ਵਿੱਚ ਪਿ- ਪਿੱਛੇ ਜਿਹੇ ਰੈਲੀ ਵੀ ਹੋਈ ਆ, ਕਹਿੰਦੇ ਹੁਣ ਅੰਮ੍ਰਿਤਸਰ ਹੋਣੀ ਅਗਲੀ ਰੈਲੀ।
ਹੋ ਸਕਦਾ ਇਹ ਬਾਈ ਇੰਨੇ ਹੋ ਗਏ ਜਾਂ ਇੰਨੇ ਇਹਨਾਂ ਦੀ ਭਰਮਾਰ ਹੋ ਗਈ ਜਾਂ ਇੰਨੇ ਹੋ ਰਹੇ ਨੇ, ਇਹ ਮੈਨੂੰ ਲੱਗਦਾ ਵੋਟਾਂ ਇਹਨਾਂ ਦੀਆਂ ਵੱਧ ਜਾਣਗੀਆਂ। ਕਿਤੇ ਕੱਲ੍ਹ ਨੂੰ ਮੁੱਖ ਮੰਤਰੀ ਨਾਲ ਟੈਂਪੂਆਂ ਦਾ ਬਣ ਕੇ ਖੜ ਜੇ ਕੋਈ। ਨਹੀਂ, ਇਹ ਸੱਚਾਈ ਹੈ।
ਗੱਲ ਸਹੀ ਹੈ, ਜੇ ਤਾਦਾਦ ਵਧੇਗੀ ਤਾਂ ਫਿਰ
ਹਾਂ, ਹੱਸਣ ਵਾਲੀ ਗੱਲ ਨਹੀਂ, ਇਹ ਸਾਡਾ ਸੱਚ ਹੈ।
ਜੇ ਉਹਨਾਂ ਦੇ ਉਹਨਾਂ ਦੇ ਪੱਖ ਦੇ ਵਿੱਚ ਫਿਰ ਬੋਲੇਗਾ ਹੀ ਨਾ ਅਗਲਾ।
ਨਹੀਂ ਤੁਸੀਂ, ਮੈਂ ਗੱਲ ਕਰਦਾ, ਮੰਨ ਲਓ ਸਾਡਾ ਨੁਕਸਾਨ, ਆਪਾਂ ਨੁਕਸਾਨ ਕੀ ਹੈ? ਆਪਾਂ ਕਹਿੰਦੇ ਜੇ ਕੋਈ ਟੈਂਪੂ ਬਣਦਾ ਲੱਖੇ ਨੂੰ ਕੀ ਨੁਕਸਾਨ ਹੈ ਯਾਰ, ਲੱਖੇ ਨੂੰ ਕੀ ਤਕਲੀਫ ਹੈ?
ਲੋਕ ਇਹੀ ਕਹਿੰਦੇ ਆ ਵੀ ਕੋਈ ਬਣਦਾ ਬਣਦਾ ਤੁਹਾਨੂੰ ਕੀ ਆ।
ਹਾਂ, ਮੰਨ ਲਾ ਯਾਰ ਮੇਰੇ ਜਵਾਕ ਨੇ, ਆਪਾਂ ਕਿੰਨਾਂ ਨੂੰ ਦੇਖ ਕੇ ਵੱਡੇ ਹੋਏ ਆ? ਆਪਾਂ ਬਾਰਾਂ ਸੁਣਦੇ ਬੰਦਾ ਸਿੰਘ ਬਹਾਦਰ ਦੀਆਂ, ਦੁੱਲਿਆਂ ਦੀਆਂ, ਜੱਗਿਆਂ ਦੀਆਂ, ਸੁੱਚਿਆਂ ਦੀਆਂ, ਜਿਉਣਿਆਂ ਦੀਆਂ, ਸੂਰਮਿਆਂ ਸ਼ਹੀਦਾਂ ਦੀਆਂ।
ਜੀ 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 ਬਿਲਕੁਲ ਬਿਲਕੁਲ। ਹੂੰ
ਬੰਦਾ ਸਿੰਘ ਬਹਾਦਰ ਦੀ ਵਾਰ ਸੁਣਦੇ ਲੂੰ ਕੰਡਾ ਖੜਾ ਕਰ ਦਿੰਦੀ ਸੀ, ਬੰਦੇ ਦਾ ਜੋਸ਼ ਪੈਦਾ ਹੁੰਦਾ, ਅਣਖ ਬੰਦੇ ਦੀ ਖੌਲਦੀ ਅੰਦਰੋਂ, ਹਨਾ।
ਬਿਲਕੁਲ।
ਹੁਣ ਮੰਨ ਲਓ ਮੇਰੇ ਜਵਾਕ ਇਹ ਸੋਚਣਗੇ ਜਾਂ ਇਹ ਦੇਖਣਗੇ ਵੀ ਯਾਰ ਆਹ ਬੰਦਾ ਟੈਂਪੂ ਆ ਤੇ ਇਹ ਬੰਦੇ ਨੂੰ ਇੰਨਾ ਸਨਮਾਨ ਕੀਤਾ ਜਾ ਰਿਹਾ, ਇਹਨੂੰ ਮਾਣ ਸਨਮਾਨ ਮਿਲ ਰਿਹਾ, ਇਹਦੀ ਕਿੰਨੀ ਚੜ੍ਹਾਈ ਹੈ, ਕਿੰਨੇ ਫਾਲੋਅਰ ਹੈ, ਤੇ ਮੇਰਾ ਜਵਾਕ ਕੱਲ੍ਹ ਨੂੰ ਕਿੱਧਰ ਨੂੰ ਜਾਊਗਾ,
ਹੂੰ ਆ ਨੌਜਵਾਨ ਵੈਸੇ ਹੁਣ ਉਹਨਾਂ ਲਈ ਆਮ ਹੋ ਗਿਆ।
ਹਨਾ? ਤੇ ਇਹ ਇਹ ਚੀਜ਼ਾਂ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ ਸਾਡੇ ਜਵਾਕਾਂ ਦੇ, ਖਾਸ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਇਹਨਾਂ ਚੀਜ਼ਾਂ ਦਾ। ਹਰ ਹਰ ਜਵਾਕ ਕਿਸੇ ਨਾ ਕਿਸੇ ਤੋਂ ਪ੍ਰਭਾਵਿਤ ਹੁੰਦਾ, ਚਾਹੇ ਕਿਸੇ ਬਦਮਾਸ਼ ਤੋਂ ਹੋਵੇ, ਕਿਸੇ ਬਾਗੀ ਤੋਂ ਹੋਵੇ, ਹਮੇਸ਼ਾ ਉਹੋ ਜਿਹੇ ਬੰਦੇ ਤੋਂ ਪ੍ਰਭਾਵਿਤ।
ਹੂੰ
ਹੁਣ ਉਹੋ ਜਿਹੇ ਬੰਦੇ ਦੀ ਥਾਂ ਕੌਣ ਲੈ ਰਿਹਾ? ਟੈਂਪੂ ਲੈ ਰਹੇ ਆ, ਤੇ ਨੁਕਸਾਨ ਤਾਂ ਹੈਗਾ ਹੀ ਆ ਫਿਰ, ਕਿਉਂ ਨਹੀਂ ਮੁੱਦਾ ਹੈਗਾ?
ਇਹ ਵੀ ਮਤਲਬ ਤੁਸੀਂ ਮੰਨਦੇ ਹੋ ਮੁੱਦਾ ਪੰਜਾਬ ਦਾ ਇਹ ਵੀ ਆਪਣਾ,
ਇਹ ਤਾਂ ਜੇ ਇਸ ਤਰ੍ਹਾਂ ਦੀ ਭਰਮਾਰ ਇਹ
ਪਰ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਜ਼ਿਆਦਾ, ਇਹਨੂੰ ਗੰਭੀਰਤਾ 'ਚ ਨਹੀਂ ਲਿਆ ਜਾਂਦਾ।
ਇਹ ਤਾਂ ਬਾਈ ਲੈਣਾ ਪੈਣਾ, ਤੇ ਨਹੀਂ ਸਾਡੇ ਜਵਾਕਾਂ ਦੇ ਐਡਾ ਮਾੜਾ ਅਸਰ ਪੈਣਾ, ਖੁਦਾ ਨਾ ਖਾਸਤਾ ਸਾਡੇ ਜਵਾਕਾਂ ਦੇ ਵਿੱਚ ਇਹ ਚੀਜ਼ਾਂ ਜੇ ਆ ਗਈਆਂ ਤੇ ਕਿੱਥੋਂ ਸਾਂਭਾਂਗੇ ਅਸੀਂ ਯਾਰ?
ਹੂੰ।
ਸਾਡਾ ਸਮਾਜ ਕਿੱਧਰ ਨੂੰ?